ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਉਣ ਲੱਗੀ ਹਾਂ ਮੂਲੀਆਂ ਵਾਲੇ ਪਰੌਂਠੇ। ਅਤੇ ਆਹ ਮੂਲੀਆਂ ਜਿਹੜੀਆਂ ਮੈਂ ਲਿਆਈ ਆ, ਸਾਡੀ ਗਾਰਡਨ ਦੇ ਵਿੱਚੋਂ ਆ, ਮੈਂ ਲਾਈਆਂ ਆ। ਅਤੇ ਆਹ ਹੈਗੇ ਮੇਥੇ ਅਤੇ ਆਹ ਹੈਗਾ ਧਨੀਆ। ਆਪਾਂ ਧਨੀਆ ਮੇਥੇ ਕੱਟ ਕੇ ਵਿੱਚ ਮੂਲੀਆਂ ਨੂੰ ਕੱਦੂਕਸ ਕਰਕੇ ਪਾ ਕੇ ਇਹਦਾ ਮਿਕਸਚਰ ਬਣਾਵਾਂਗੇ, ਲੂਣ ਮਸਾਲਾ ਪਾ ਕੇ। ਫਿਰ ਕਣਕ ਦੇ ਆਟੇ ਦੇ ਵਿੱਚ ਆਪਾਂ ਇਹਨਾਂ ਨੂੰ ਇਹਨਾਂ ਦੇ ਪਰੌਂਠੇ ਬਣਾਵਾਂਗੇ। ਅਤੇ ਮੱਕੀ ਦੀ ਰੋਟੀ ਵੀ ਬਣਾ ਸਕਦੇ ਮਿਕਸ ਕਰਕੇ, ਪਰ ਅੱਜ ਅਸੀਂ ਪਰੌਂਠੇ ਬਣਾਉਣੇ ਆ। ਮੈਂ ਤਾਂ ਸਰਦਾਰ ਜੀ ਪਰੌਂਠੇ ਖਾਵਾਂਗੇ ਮੂਲੀਆਂ ਵਾਲੇ, ਅਤੇ ਮੇਰਾ ਬੇਟਾ ਮੂਲੀਆਂ ਵਾਲੇ ਘੱਟ ਖਾਂਦਾ, ਅਤੇ ਆਪਾਂ ਉਹਦੇ ਲਈ ਬਣਾਉਂਗੇ ਆਲੂਆਂ ਵਾਲੇ ਪਰੌਂਠੇ। ਮੈਂ ਆਹ ਕੱਦੂਕਸ ਕੋਲ ਰੱਖ ਲਿਆ ਆ, ਇਹਨਾਂ ਮੈਂ ਕੱਦੂਕਸ ਕਰੂੰਗੀ ਮੂਲੀਆਂ ਨੂੰ। ਸੋ ਚੰਗਾ ਜੀ, ਬਣਾਉਂਦੇ ਆ। ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜ਼ਰੂਰ ਥੋੜ੍ਹੀ ਥੋੜ੍ਹੀ ਸਬਜ਼ੀ ਜੇ ਲਾ ਸਕਦੇ ਆ, ਲਾਇਆ ਕਰੋ। ਇਹ ਔਰਗੈਨਿਕ ਆ। ਇਹ ਮੂਲੀਆਂ ਬਹੁਤ ਮਿੱਠੀਆਂ ਆ, ਲੰਬੀਆਂ ਤਾਂ ਐਡੇ ਐਡੀਆਂ ਕਿ ਹੁੰਦੀਆਂ ਆ। ਇਹ ਕਿਹੜੀਆਂ ਖੇਤਾਂ 'ਚ ਲਾਈਆਂ ਆ, ਗਾਰਡਨ 'ਚ ਹੀ ਆਪਣੀ 'ਚ ਹੁੰਦੀਆਂ, ਇੱਥੇ ਕਿਆਰੀਆਂ ਛੋਟੀਆਂ 'ਚ ਲਾਈਆਂ ਆ। ਅਤੇ ਮਿੱਠੀਆਂ ਬਹੁਤ ਆ, ਇਹਨਾਂ ਦਾ ਬੀਜ ਬਹੁਤ ਸੋਹਣਾ ਆ। ਮੈਂ ਬੀਜ ਰੱਖ ਲੈਂਦੀ ਹੁੰਦੀ ਆ। ਪਹਿਲਾਂ ਛਿੱਲੂੰਗੀ, ਫਿਰ ਕੱਦੂਕਸ ਕਰੂੰਗੀ। ਓਕੇ ਜੀ, ਫਿਰ ਮਿਲਦੇ ਆ ਪਕਾ ਕੇ। ਪਰੌਂਠਾ ਬਣਾਉਣ ਲਈ ਆਪਾਂ ਮੂਲੀਆਂ ਵਾਲਾ ਪਹਿਲਾਂ ਬਣਾਉਂਗੇ। ਦੋ ਰੋਟੀਆਂ ਵੇਲ ਕੇ ਰੱਖ ਲਈਆਂ ਆ। ਮੂਲੀਆਂ ਦਾ ਮਿਕਸਚਰ ਆ, ਆਹ ਹੈਗਾ ਆ ਆਲੂਆਂ ਦਾ। ਮੂਲੀਆਂ ਦੇ ਵਿੱਚ ਮੈਂ ਕੱਦੂਕਸ ਕਰਕੇ ਧਨੀਆ ਮੇਥੇ ਕੱਟ ਕੇ ਪਾ ਲਏ, ਮਸਾਲਾ, ਲੂਣ, ਜਿੱਦਾਂ ਸਾਰਾ ਕੁਛ ਪਾ ਲਿਆ ਆ। ਅਤੇ ਹੁਣ ਰੋਟੀ ਦੇ ਉੱਤੇ ਆਪਾਂ ਮੂਲੀਆਂ ਦਾ ਮਸਾਲਾ ਇੱਦਾਂ ਰੱਖ ਲਿਆ ਆ, ਸਾਰਾ ਕੁਛ ਜਿਹੜਾ ਮਿਕਸਚਰ ਬਣਾਇਆ ਸੀ। ਅਤੇ ਦੂਜੀ ਰੋਟੀ ਇਹਦੇ ਉੱਤੇ ਮੁੱਧੀ ਮਾਰ ਲੈਣੀ ਆ। ਇੱਦਾਂ ਹੱਥਾਂ ਨਾਲ ਇਹਨੂੰ ਟਿਪ ਟਿਪ ਕਰਕੇ ਉੱਤੇ ਇੱਦਾਂ ਸਾਰਾ ਪਾਸ ਪਾਸਿਆਂ ਤੋਂ ਇੱਦਾਂ ਬੰਦ ਕਰ ਲੈਣੀ ਹੱਥਾਂ ਦੇ ਨਾਲ। ਫਿਰ ਇਹਨੂੰ ਵੇਲ ਲਿਆ ਅਤੇ ਉੱਤੇ ਤਵੇ ਦੇ ਪਾ ਦਿੱਤਾ ਆ। ਹੁਣ ਆਪਾਂ ਇਹਨੂੰ ਜਿੱਦਾਂ ਪਤਾ ਲੱਗ ਜਾਂਦਾ ਆ, ਫਿਰ ਰੜ ਗਈ ਹੈ ਇੱਕ ਪਾਸਾ, ਦੂਜਾ ਪਾਸਾ ਥੱਲ ਲਿਆ। ਉੱਤੇ ਲਾਵਾਂਗੇ ਆਪਾਂ ਦੇਸੀ ਘਿਓ। ਤੁਸੀਂ ਜੇ ਤੇਲ ਲਾਈਕ ਕਰਦੇ ਆ, ਤੇਲ ਲਾ ਸਕਦੇ ਆ, ਜਿਹੜਾ ਵੀ ਤੇਲ ਲਾਈਕ ਕਰਦੇ ਆ। ਅਸੀਂ ਘੇ ਰੱਖਦੇ ਹੁੰਦੇ। ਫਿਰ ਦੂਜਾ ਪਾਸਾ ਥੱਲ ਲਿਆ, ਫਿਰ ਚੈੱਕ ਕਰਕੇ ਫਿਰ ਦੂਜਾ ਪਾਸਾ ਥੱਲ ਲਿਆ। ਇੱਦਾਂ ਹੀ ਕਰ ਕਰਕੇ ਆਪਾਂ ਇਹਨੂੰ ਇੱਦਾਂ ਰਾੜ ਲੈਣਾ ਆ। ਕੁੱਕ ਹੋ ਗਈ ਆ, ਹੁਣ ਆਪਾਂ ਡੱਬੇ 'ਚ ਰੱਖ ਲਈ। ਇੱਦਾਂ ਹੀ ਦੂਜਾ ਹੁਣ ਆਲੂਆਂ ਵਾਲਾ ਬਣਾਵਾਂਗੇ। ਆਲੂਆਂ ਦੇ ਵਿੱਚ ਵੀ ਮੈਂ ਇੱਦਾਂ ਪਾ ਲਿਆ, ਤੁਸੀਂ ਪਿਆਜ਼ ਵੀ ਪਾ ਸਕਦੇ, ਮੈਂ ਪਾਏ ਨਹੀਂ ਹੈਗੇ। ਤੁਸੀਂ ਧਨੀਆ, ਮੇਥੇ, ਲੂਣ, ਮਸਾਲਾ ਸਾਰਾ ਕੁਛ ਪਾ ਲਿਆ ਆ ਵਿੱਚ। ਇਹ ਮੈਂ ਇੱਕੋ ਰੋਟੀ ਨੂੰ ਇੱਦਾਂ ਥੋੜ੍ਹਾ ਜਿਹਾ ਵੇਲ ਲਿਆ ਸੀ, ਫਿਰ ਇੱਦਾਂ ਸਾਰੇ ਪਾਸਿਆਂ ਤੋਂ ਜਿੱਦਾਂ ਕਰ ਲੈਣਾ ਬੰਦ ਇਹਨੂੰ, ਅਤੇ ਇੱਦਾਂ ਥੋੜ੍ਹਾ ਜਿਹਾ ਹੱਥ ਨਾਲ ਟੈਪ ਟੈਪ ਕਰ ਲਿਆ। ਫਿਰ ਸੁੱਕੇ ਆਟੇ ਦੇ ਵਿੱਚ ਇੱਦਾਂ ਕਰ ਲਿਆ, ਲਬੇੜ ਲਿਆ ਇਹਨੂੰ, ਅਤੇ ਫਿਰ ਆਪਾਂ ਵੇਲ ਲੈਣਾ ਇੱਦਾਂ ਹੱਥ ਨਾਲ ਕਰਕੇ, ਫਿਰ ਨਿਕਲਦਾ ਨਹੀਂ ਜੇ ਹੱਥ ਨਾਲ ਇੱਦਾਂ ਕਰ ਲਈਏ ਟੈਪ ਟੈਪ ਤਾਂ। ਫਿਰ ਆਪਾਂ ਵੇਲ ਕੇ ਹੁਣ ਇਹਨੂੰ ਤਵੇ ਦੇ ਉੱਤੇ ਪਾ ਦਿੱਤਾ ਆ। ਫਿਰ ਆਪਾਂ ਇੱਕ ਪਾਸਾ ਥੱਲ ਦਿੱਤਾ ਆ। ਹੁਣ ਇਹਦੇ ਉੱਤੇ ਘਿਓ ਲਾ ਲਿਆ, ਤੁਸੀਂ ਜੋ ਮਰਜ਼ੀ ਲਾ ਸਕਦੇ ਆ, ਤੇਲ ਤੂਲ ਜੋ ਵੀ ਲਾਉਣਾ ਆ। ਅਤੇ ਫਿਰ ਮੈਂ ਥੱਲ ਕੇ ਦੂਜੇ ਪਾਸੇ ਵੀ ਘਿਓ ਲਾ ਲਿਆ। ਫਿਰ ਇਹਨੂੰ ਖੁਰਚਣੇ ਨਾਲ ਦੱਬ ਦੱਬ ਕੇ ਇੱਦਾਂ ਸਾਰਾ ਐਨ ਚੰਗੀ ਤਰ੍ਹਾਂ ਦੋਨੋਂ ਪਾਸੇ ਜਿਹੜੇ ਇਹਦੇ ਰੜ ਜਾਣ।
ਅਤੇ ਸੇਕ ਹੋ ਜਾਣ। ਅਤੇ ਇੱਧਰ ਫਿਰ ਮੈਂ ਦੂਜੇ ਪਾਸੇ ਬਣਾਉਣ ਲੱਗ ਪਈ ਹਾਂ ਪਲੇਨ ਪਰੌਂਠਾ। ਇੱਦਾਂ ਰੋਟੀ ਬਣਾ ਕੇ ਉੱਤੇ ਘਿਓ ਲਾ ਕੇ ਇੱਦਾਂ ਇਹਨੂੰ ਚੌਰਸ ਬਣਾ ਲੈਣਾ ਆ। ਤਹਿਆਂ ਵਾਲਾ ਪਰੌਂਠਾ ਇੱਦਾਂ ਬਣ ਜਾਂਦਾ ਆ। ਸਾਡੀਆਂ ਮੰਮੀਆਂ ਇੱਦਾਂ ਹੀ ਬਣਾਉਂਦੀਆਂ ਹੁੰਦੀਆਂ ਸੀ, ਅਸੀਂ ਪਲੇਨ ਹੀ ਛੋਟੇ ਹੁੰਦੇ ਖਾਂਦੇ ਸੀ। ਇੱਧਰ ਆਲੂ ਵਾਲਾ ਹੋ ਗਿਆ ਆ ਐਨ ਸੇਕ, ਅਤੇ ਹੁਣ ਆਪਾਂ ਜਿਹੜਾ ਚੌਰਸ ਸੀ ਉਹਨੂੰ ਵੀ ਵੇਲ ਲਿਆ ਆ ਇੱਦਾਂ ਚੌਰਸ ਕਰਕੇ, ਅਤੇ ਇਹਨੂੰ ਵੀ ਤਵੇ ਉੱਤੇ ਪਾ ਲਿਆ, ਇਹਨੂੰ ਵੀ ਸੇਕ ਲਵਾਂਗੇ। ਇੱਦਾਂ ਹੀ ਉੱਤੇ ਘਿਓ ਲਾ ਲਿਆ ਆ ਦੋਨੋਂ ਪਾਸੇ ਥੱਲ ਥੱਲ ਕੇ ਇੱਦਾਂ। ਬਸ ਇਹਨੂੰ ਚੰਗੀ ਤਰ੍ਹਾਂ ਆਪਾਂ ਸੇਕ ਲੈਣਾ ਆ ਅਤੇ ਇਹ ਵੀ ਬਣ ਗਿਆ। ਇਹ ਪਲੇਨ ਜਿਹੜਾ ਆ ਅਚਾਰ ਨਾਲ, ਸਬਜ਼ੀ ਨਾਲ ਬਹੁਤ ਸਵਾਦ ਲੱਗਦਾ ਆ। ਜਿੱਦਾਂ ਚਾਹ ਦੇ ਨਾਲ ਮੈਨੂੰ ਪਲੇਨ ਪਰੌਂਠਾ ਬਹੁਤ ਸੋਹਣਾ ਲੱਗਦਾ। ਸੋ ਆਪਾਂ ਤਿੰਨ ਤਰ੍ਹਾਂ ਦੇ ਬਣਾ ਲਏ, ਮੂਲੀਆਂ ਵਾਲਾ, ਆਲੂਆਂ ਵਾਲਾ ਅਤੇ ਪਲੇਨ ਪਰੌਂਠਾ। ਮੈਂ ਆਲੂਆਂ ਵਾਲਾ ਵੀ ਖਾਧਾ ਅਤੇ ਮੂਲੀਆਂ ਵਾਲਾ ਵੀ, ਨਾਲ ਲੱਸੀ ਬਣਾ ਲਈ, ਅਚਾਰ ਲੈ ਲਿਆ, ਪਿਆਜ਼ ਲੈ ਲਿਆ, ਸਾਰਾ ਕੁਛ ਲੈ ਕੇ ਬੜੇ ਸਵਾਦ ਨਾਲ ਖਾਧੀ ਆ। ਅਤੇ ਸਰਦਾਰ ਜੀ ਨੇ ਮੂਲੀਆਂ ਵਾਲੀ ਖਾਧੀ ਆ, ਬੇਟੇ ਨੇ ਆਲੂ।